ਕਿਸਾਨ ਯੂਨੀਅਨ ਦਾ ਸੰਘਰਸ਼ ਦੇਖੋ ਤੁਸੀਂ ਲਾਈਵ ਤਸਵੀਰਾਂ, ਕਿਵੇਂ ਬੈਰੀਅਰ ਟੱਪ ਕੇ ਕਿਸਾਨ ਹਰਿਆਣੇ ਵਿੱਚ ਦਾਖਲ ਹੋ ਰਹੇ ਨੇ। ਤੁਸੀਂ ਵੀ ਦੇਖੋ ਲਾਈਵ ਤਸਵੀਰਾਂ FATEH NEWS ਦੇ ਨਾਲ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ 'ਚ ਡੱਬਵਾਲੀ ਨਾਕਾ ਤੋੜ ਕੇ ਕਾਫਲਾ ਦਿੱਲੀ ਵੱਲ ਨੂੰ ਵਧਦਾ ਹੋਇਆ।
ਦੋਸਤੋ, ਜੋ ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਡੱਬਵਾਲੀ ਤੋਂ ਟੱਪ ਕੇ ਹਰਿਆਣੇ ਦੇ ਵਿੱਚ ਦਾਖਲ ਹੋ ਚੁੱਕੇ ਨੇ ਕਿਸਾਨ। ਕਿਸਾਨ ਭਰਾਵਾਂ ਦੀ ਇੱਕੋ ਇੱਕ ਮੰਗ ਹੈ ਕਿ ਕਾਲੇ ਕਾਨੂੰਨ ਜੋ ਮੋਦੀ ਸਰਕਾਰ ਨੇ ਪਾਸ ਕੀਤੇ ਹਨ, ਉਹਨਾਂ ਨੂੰ ਹਰ ਹੀਲੇ ਅਸੀਂ ਰੱਦ ਕਰਵਾ ਕੇ ਰਹਾਂਗੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਡੱਬਵਾਲੀ ਤੋਂ ਐਂਟਰ ਹੁੰਦੇ ਹੋਏ ਹਰਿਆਣੇ ਦੇ ਵਿੱਚ। ਤੁਸੀਂ ਬਣੇ ਰਹੋ FATEH NEWS ਦੇ ਨਾਲ, ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ।